ਉਹਨਾਂ ਨੇ ਜੀ ਆਪਦੀ ਫੋਟੋ ਸ਼ੂਟ ਕਰਾਈ ਹੈ ਤੇ ਉਹਨਾਂ ਨੇ ਕਲੀਅਰ ਆਕਸੀਜਨ ਮਾਸਕ ਪਾਏ ਹੋਏ ਨੇ ਔਰ ਫੋਟੋ ਸ਼ੂਟ ਔਰ ਔਰ ਥੱਲੇ ਜਿਹੜੇ ਲੋਕਾਂ ਦੇ ਕਮੈਂਟਸ ਨੇ ਉਹ ਵੀ। ਉਹਦਾ ਹੈਡਿੰਗ ਕੀ ਹੈ? ਪ੍ਰਦੂਸ਼ਣ ਇੱਕ ਪ੍ਰੇਮ ਕਥਾ। ਜਸਟ ਇਮੇਜਿਨ। ਉਸ ਫਿਰ ਜਿਹੜਾ ਮੀਂਹ ਵੀ ਪਾਉਣਾ ਸੀਗਾ, ਮੀਂਹ ਪੈ ਕੇ ਕੀ ਹੋਏਗਾ ਜਿਹੜਾ ਪਿਆ ਨਹੀਂ? ਉਹ ਹੋਣੀ ਸੱਠ ਸੱਤਰ ਲੱਖ ਦੇ ਨੇੜੇ ਕਾਸਟ ਕਰਦਾ ਇੱਕ ਵਾਰੀ ਦਾ, ਜਿਹੜਾ ਉਹ ਪਿਆ ਹੀ ਹੈ ਨਹੀਂਗਾ, ਕੋਈ there was not enough moisture in the in the in the clouds ਜੀ ਸੀਡਿੰਗ ਕਰਨੀ ਹੈਗੀ ਹੈ। ਫਿਰ ਜੋ ਮੀਂਹ ਵੀ ਪੈਣਾ ਤਾਂ ਪੋਲੂਸ਼ਨ ਥੱਲੇ ਹੀ ਹੋਣੀ ਹੈ, ਉਹ ਪਾਣੀ 'ਚ ਵਗ ਕੇ ਪਾਣੀ 'ਚ ਜਾਣੀ ਹੈ। ਹਾਂ, ਇੱਕ ਵਾਰੀ ਠੀਕ ਹੈ, ਹੋ ਜਾਏਗਾ, ਸਾਫ਼ ਹੋ ਜਾਏਗਾ, ਠੀਕ ਹੈ। ਫਿਰ ਸਰਕਾਰਾਂ ਲੋਕਾਂ ਨੂੰ ਇੰਨਾ ਬੇਵਕੂਫ ਬਣਾਉਂਦੀਆਂ ਔਰ ਲੋਕ ਬਣਦੇ ਆ। I guess ਉਹ ਲੋਕ ਡਿਜ਼ਰਵ ਕਰਦੇ ਆ, ਡਿਜ਼ਰਵ ਇਹ ਕਰਦੇ ਆ ਕਿ ਜਿੱਥੇ A Q I, ਜਿਹੜਾ ਏਅਰ ਕੁਆਲਿਟੀ ਇੰਡੈਕਸ ਦਾ ਜਿੱਥੇ ਸਿਸਟਮ, ਜਿੱਥੇ ਜਿੱਥੇ ਉਹ ਮਸ਼ੀਨਾਂ ਲੱਗੀਆਂ ਹੋਈਆਂ ਨੇ, ਦਿੱਲੀ ਸਰਕਾਰ ਨੇ ਪਤਾ ਕੀ ਕੀਤਾ? ਉਹਦੇ ਨੇੜੇ ਜਿਹੜੇ ਏਅਰ ਦੇ ਵਿੱਚ ਵਾਟਰ ਫਿਊਮਸ ਪਾਉਂਦੇ ਆ ਵੀ ਉਹਦੇ ਨਾਲ ਉਹ ਨਹੀਂ ਥਾਂ ਉਹ ਸਾਫ਼ ਰਹੇ, ਉਹ ਨਾ ਏਰੀਆ ਸਾਫ਼ ਰਹੇ ਜਿਹਦੇ ਮਸ਼ੀਨ ਲੱਗੀ ਹੋਈ ਹੈ, ਕਿ A Q A Q I index ਸਹੀ ਆਵੇ। ਕਿਹਨੂੰ ਬੇਵਕੂਫ ਬਣਾ ਰਹੇ ਹੋ ਤੁਸੀਂ? ਤੁਹਾਡਾ ਆਪ ਦਾ ਵੀ ਉਹੀ ਹਾਲ ਹੈ।